ਸਤਿ ਸ਼੍ਰੀ ਅਕਾਲ ਦੋਸਤੋ, ਮੈਂ Paramjit Singh Sachdeva Hoshiarpur ਤੋਂ। ਰੀਸੈਂਟਲੀ ਜਿਹੜਾ ਸਾਡੇ ਦੇਸ਼ ਦੇ FinanceMinisterShrimati Nirmala Sitharaman ਨੇ ਆਪਣਾ ਨੌਵਾਂ ਬਜਟ ਪੇਸ਼ ਕੀਤਾ, ਬਹੁਤ ਸਾਰੀਆਂ ਅੱਛੀਆਂ ਅੱਛੀਆਂ ਪ੍ਰਪੋਜ਼ਲ ਉਸ ਬਜਟ 'ਚ ਸੀਗੀਆਂ, ਲੇਕਿਨ ਮਾਰਕੀਟ ਇੱਕਦਮ ਹੀ 1000 2000 ਪੁਆਇੰਟ ਥੱਲੇ ਬਿਲਕੁਲ ਕੋਲੈਪਸ ਕਰ ਗਈ। ਉਹਦੇ ਪਿੱਛੇ ਜਿਹੜਾ ਸਭ ਤੋਂ ਵੱਡਾ ਰੀਜ਼ਨ ਸੀ, ਜਿਹੜਾ ਕਿ STT ਦੀਆਂ ਦਰਾਂ ਦੇ ਵਿੱਚ 50 ਤੋਂ 150% ਦੀ ਜਿਹੜੀ ਆ ਫਰਦਰ ਇਨਕਰੀਜ਼ ਕੀਤੀ ਗਈ। ਪਹਿਲਾਂ ਵੀ ਇਨਕਰੀਜ਼ ਕੀਤੀ ਗਈ ਤੇ ਇਸ ਵਾਰੀ ਹੋਰ ਇਨਕਰੀਜ਼ ਕੀਤੀ ਗਈ। ਔਰ ਉਹਦੇ ਪਿੱਛੇ ਸਭ ਤੋਂ ਵੱਡਾ ਰੀਜ਼ਨ ਇਹ ਦੱਸਿਆ ਜਾ ਰਿਹਾ ਵੀ ਇੰਡੀਆ ਦੇ ਵਿੱਚ ਜਿਹੜੇ ਫਿਊਚਰ ਆਪਸ਼ਨ ਜਿਹੜੇ ਕੰਮ ਕਰਦੇ ਆ, ਉਹ 93% ਜੋ ਸੈਬੀ ਦੀ ਰਿਪੋਰਟ ਕਹਿੰਦੀ ਆ, ਉਹ ਪੈਸਾ ਲੂਜ਼ ਕਰਦੇ ਆ ਔਰ ਉਸ ਚੀਜ਼ ਨੂੰ ਡਿਸਕਰੇਜ ਕਰਨ ਲਈ ਇਹ ਵਾਲੀ ਪ੍ਰਪੋਜ਼ਲ ਦਿੱਤੀ ਗਈ। ਮੈਂ ਦੱਸਣਾ ਚਾਹੁੰਦਾ ਵੀ ਇਹ ਜਿਹੜੀ ਪ੍ਰਪੋਜ਼ਲ ਹੈ, ਠੀਕ ਹੈ, ਤੁਸੀਂ ਮਾਰਕੀਟ ਨੂੰ ਕਿਲ ਕਰ ਰਹੇ ਹੋ, ਲੇਕਿਨ ਇਹ ਬਿਲਕੁਲ ਸਰਾਸਰ ਮੈਂ ਇਸ ਨਾਲ ਬਿਲਕੁਲ ਐਗਰੀ ਨਹੀਂ ਕਰਦਾ ਵੀ ਇਹਦੇ ਨਾਲ ਰਿਟੇਲ ਇਨਵੈਸਟਰ ਜਿਹੜੇ ਪਾਰਟਿਸਿਪੇਸ਼ਨ ਜਿਹੜੀ ਉਹਨਾਂ ਦੀ ਹਟ ਜਾਏਗੀ। ਉਹ ਨਹੀਂ ਹਟੇਗੀ, ਉਹਨਾਂ ਦੀ ਗਿਣਤੀ ਜਿਹੜੇ ਲਾਸ ਕਰਨ ਵਾਲੇ ਉਹਨਾਂ ਦੀ ਹੋਰ ਵਧੇਗੀ। ਜੇ ਸਹੀ ਮਾਇਨੇ 'ਚ ਆਪਾਂ ਜੇ ਦੇਖੀਏ, ਜੇ ਟ੍ਰਾਂਜੈਕਸ਼ਨ ਕਾਸਟ ਦੀ ਗੱਲ ਕਰੀਏ, ਇੰਡੀਆ ਵਿੱਚ ਅੱਜ ਦੀ ਤਰੀਕ 'ਚ ਵੀ ਇਹ 100 150% ਦੀ ਇਨਕਰੀਜ਼ ਤੋਂ ਪਹਿਲਾਂ ਹੀ ਅਸੀਂ ਇੰਡੀਆ ਦੇ ਵਿੱਚ ਦੁਨੀਆ 'ਚ ਸਭ ਤੋਂ ਜ਼ਿਆਦਾ ਟ੍ਰਾਂਜੈਕਸ਼ਨ ਕਾਸਟ ਜਿਹੜੀ ਆ ਇੰਡੀਆ ਦੀ ਆ। ਬਾਕੀ ਕਿਸੇ ਕੰਟਰੀ 'ਚ ਇੰਨੇ ਹਾਈ ਲੈਵਲ ਦੀ ਟ੍ਰਾਂਜੈਕਸ਼ਨ ਕਾਸਟ ਔਰ TransactionCharges, STT, duties, Texas ਨਹੀਂ ਹੈਗੇ। ਔਰ STT ਨੂੰ ਹੋਰ ਵਧਾ ਕੇ ਮਾਰਕੀਟ ਨੂੰ ਅਸੀਂ ਹੋਰ ਕਿਲ ਕਰ ਰਹੇ ਹਾਂ, ਰਾਦਰ then ਉਹ ਪ੍ਰੋਬਲਮ ਜਿਹੜੀ ਆਪਾਂ ਸੋਚ ਰਹੇ ਹਾਂ ਉਹਦਾ ਸੋਲੂਸ਼ਨ ਮਿਲ ਜਾਏਗਾ। ਇਹ ਨਹੀਂ ਹੋਇਆ, ਕਿਉਂਕਿ ਇੱਕ ਵਾਰੀ ਪਹਿਲਾਂ ਵੀ STT ਵਧੀ ਤੇ ਉਹ ਸੋਲੂਸ਼ਨ ਨਹੀਂ ਮਿਲਿਆ। ਜੋ ਮੈਨੂੰ ਲੱਗਦਾ ਸਭ ਤੋਂ ਇਹਦਾ ਜੋ ਬੈਸਟ ਸੋਲੂਸ਼ਨ ਹੈ, ਸਾਨੂੰ ਅਮਰੀਕਾ ਨੂੰ ਇਸ ਗੱਲੋਂ ਫੋਲੋ ਕਰਨਾ ਚਾਹੀਦਾ, ਕਿਉਂਕਿ ਇੰਡੀਆ ਦੀ ਮਾਰਕੀਟ ਨਾਲੋਂ ਅਮਰੀਕਾ ਦੀ ਮਾਰਕੀਟ ਫਾਰ ਫਾਰ ਮੈਚੁਰ ਹੈ। ਸਾਨੂੰ ਦੂਜੇ ਮੁਲਕਾਂ ਦੀ ਜੇ ਕੋਈ ਅੱਛੀ ਚੀਜ਼ ਹੈਗਾ, ਸਾਨੂੰ ਉਹਦੇ ਤੋਂ ਸਿੱਖ ਕੇ ਆਪਣੇ ਤੇ ਅਪਲਾਈ ਜ਼ਰੂਰ ਕਰਨਾ ਚਾਹੀਦਾ। ਉਹਨਾਂ ਦੇ ਵਿੱਚ ਕੀ ਰੂਲ ਹੈਗਾ ਬਈ ਜਿਹੜਾ ਨਵਾਂ ਬੰਦਾ, ਜਿਹਨੂੰ ਸਟਾਕ ਮਾਰਕੀਟ ਦੀ ਬਹੁਤੀ ਨੌਲੇਜ ਨਹੀਂ ਹੈਗੀ, ਉਹ ਸਿਰਫ ਤੇ ਸਿਰਫ ਮਿਊਚੁਅਲ ਫੰਡ ਵਿੱਚ ਹੀ ਜਾ ਸਕਦਾ, ਉਹ ਸ਼ੇਅਰ ਵੀ ਨਹੀਂ ਖਰੀਦ ਸਕਦਾ, ਉਹ ਟ੍ਰੇਡਿੰਗ ਦੀ ਗੱਲ ਛੱਡੋ, ਫਿਊਚਰ ਆਪਸ਼ਨ 'ਚ ਬਿਲਕੁਲ ਨਹੀਂ ਕੰਮ ਕਰ ਸਕਦਾ। ਉਹਨਾਂ ਨੇ ਅਲੱਗ-ਅਲੱਗ ਕੈਟਾਗਰੀਜ਼ ਬਣਾਈਆਂ ਹੋਈਆਂ ਵੀ ਤੁਹਾਡੀ ਜੇ ਨੈਟਵਰਥ ਇੰਨੀ ਹੈ ਤਾਂ ਤੁਸੀਂ ਸਿਰਫ ਸਟਾਕਸ 'ਚ ਕੰਮ ਕਰ ਸਕਦੇ ਹੋ, ਜੇ ਨੈਟਵਰਥ ਤੁਸੀਂ ਹਾਈ ਜ਼ਿਆਦਾ ਤਾਂ ਤੁਸੀਂ ਸ਼ੇਅਰਾਂ 'ਚ ਵੀ ਲੈ ਸਕਦੇ ਹੋ। ਫਿਊਚਰ ਆਪਸ਼ਨ 'ਚ ਕਰਨ ਵਾਸਤੇ ਬਹੁਤ ਹਾਈ ਨੈਟਵਰਥ ਚਾਹੀਦੀ ਹੈ ਔਰ ਤੁਹਾਡਾ ਐਕਸਪੀਰੀਅੰਸ ਚਾਹੀਦਾ, ਤਾਂ ਹੀ ਤੁਹਾਨੂੰ ਅਲੱਗ-ਅਲੱਗ ਲੈਵਲ ਨੇ, 3, 4, 5, 6 ਲੈਵਲ ਉਹਨਾਂ ਨੇ ਬਣਾ ਰੱਖੇ ਨੇ। ਉਸ ਕੈਟਾਗਰੀ ਦੇ ਹਿਸਾਬ ਨਾਲ ਤੁਹਾਨੂੰ ਲੈਵਲ ਦਿੰਦੇ ਨੇ, ਫੇਰ ਹੀ ਤੁਸੀਂ ਫਿਊਚਰ ਆਪਸ਼ਨ 'ਚ ਕੰਮ ਕਰ ਸਕਦੇ ਹੋ। ਸਾਡੇ ਇਸ ਤਰ੍ਹਾਂ ਦਾ ਰੂਲ ਕੋਈ ਨਹੀਂ ਹੈਗਾ। ਸਾਡੇ ਤਾਂ ਇੱਥੇ ਜਿਹਦੇ ਕੋਲ ਖਾਣ ਨੂੰ ਸ਼ਾਮ ਨੂੰ ਰੋਟੀ ਵੀ ਨਹੀਂ ਹੈਗੀ ਜਾਂ ਛੋਟਾ ਮੋਟਾ 1000 2000 ਛੋਟੀ ਮੋਟੀ ਨੌਕਰੀ ਕਰਦਾ, ਉਹ ਵੀ ਫਿਊਚਰ ਆਪਸ਼ਨ 'ਚ ਕੰਮ ਕਰੀ ਜਾਂਦਾ ਔਰ ਆਪਣਾ ਸਾਰੀ ਹਾਰਡ ਅਰਨਡ ਮਨੀ ਜਿਹੜੀ ਆ ਉਹ ਸਾਰੀ ਬਰਬਾਦ ਕਰ ਲੈਂਦੇ। ਇੱਥੇ ਵੀ ਮੇਰੀ ਇਹੀ ਗਵਰਨਮੈਂਟ ਨੂੰ ਪ੍ਰਪੋਜ਼ਲ ਜਿਹੜੀ ਮੇਰੇ ਕਰਦਾ, ਮੈਂ ਰਿਕੁਐਸਟ ਕਰਦਾ ਵੀ ਇਸ ਤਰੀਕੇ ਦੀ ਪ੍ਰਪੋਜ਼ਲ ਜਿਹੜੀ ਇੰਡੀਆ 'ਚ ਵੀ ਲਾਗੂ ਕਰੋ ਵੀ ਜਿਹੜੇ ਰਿਟੇਲ ਬੰਦੇ ਆ, ਜਿਨ੍ਹਾਂ ਨੂੰ ਸਟਾਕ ਮਾਰਕੀਟ ਦੀ ਬਹੁਤੀ ਨੌਲੇਜ ਨਹੀਂ ਹੈਗੀ, ਉਹਨਾਂ ਦੀ ਐਂਟਰੀ ਟੋਟਲੀ ਬੈਨ ਕਰੋ, ਨਾ ਕਿ ਟ੍ਰਾਂਜੈਕਸ਼ਨ ਵਧਾ ਕੇ ਉਹਨਾਂ ਨੇ ਹਟਣਾ ਨਹੀਂ ਹੈ, ਇਹ ਲਾਸ ਫੇਰ ਵੀ ਹੋਈ ਜਾਣੇ ਆ।
ਤੁਸੀਂ ਇੱਕ ਥ੍ਰੈਸ਼ਹੋਲਡ ਲਿਮਟ ਰੱਖ ਲਓ ਵੀ ਜਿਹਦੀ ਜਿਹੜੀ ਇਨਕਮ ਟੈਕਸ ਦੀ ਰਿਟਰਨ ਆ 10 ਲੱਖ ਜਾਂ 20 ਲੱਖ ਦੀ ਉਸ ਤੋਂ ਘੱਟ ਆ, ਉਹ ਫਿਊਚਰ ਆਪਸ਼ਨ 'ਚ ਕੰਮ ਹੀ ਨਹੀਂ ਕਰ ਸਕਦਾ, ਉਹ ਸ਼ੇਅਰ ਵੀ ਨਹੀਂ ਲੈ ਸਕਦਾ, ਉਹ ਸਿਰਫ ਤੇ ਸਿਰਫ ਮਿਊਚੁਅਲ ਫੰਡ 'ਚ ਹੀ ਜਾਏ ਤਾਂ ਕਿ ਉਹਦੀ ਵੈਲਥ ਜਨਰੇਟ ਹੋ ਸਕੇ। ਹਾਂ, ਜੇ ਉਹਦੀ 50 ਲੱਖ 1 ਕਰੋੜ ਦੀ ਵੱਡਾ ਹਾਈ ਨੈਟਵਰਥ ਇੰਡੀਵਿਜੂਅਲ ਹੈ, ਸਿਰਫ ਉਹਨੂੰ ਹੀ ਫਿਊਚਰ ਆਪਸ਼ਨ ਜਿਹੜਾ ਅਲਾਉ ਹੋਣਾ ਚਾਹੀਦਾ, ਤਾਂ ਕਿ ਜਿਹੜੇ ਰਿਟੇਲ ਇਨਵੈਸਟਰ ਜਿਹੜਾ ਆਪਣਾ ਹਾਰਡ ਅਰਨ ਮਨੀ ਲੂਜ਼ ਕਰ ਰਹੇ ਆ, ਉਹਨਾਂ ਨੂੰ ਕਿਸੇ ਤਰੀਕੇ ਨਾਲ ਇਸ ਤਰੀਕੇ ਨਾਲ ਰੋਕਿਆ ਜਾ ਸਕਦਾ। ਟ੍ਰਾਂਜੈਕਸ਼ਨ ਕਾਸਟ ਵਧਾ ਕੇ ਉਹਨਾਂ ਦੀ ਨਾ ਹੀ ਪਰਸੈਂਟੇਜ ਘਟਣੀ ਹੈ ਤੇ ਨਾ ਹੀ ਉਹਨਾਂ ਦੀ ਜਿਹੜੀ ਆ, ਜਦ ਤੱਕ ਕੋਈ ਬੰਦਾ ਇਹ ਟ੍ਰੇਡਿੰਗ ਜਦੋਂ ਪੈ ਜਾਂਦਾ ਉਦੋਂ ਹੀ ਬਾਹਰ ਹਟਦਾ, ਜਦੋਂ ਉਹਦਾ ਸਭ ਕੁਝ ਬਰਬਾਦ ਹੋ ਜਾਂਦਾ। ਮੇਰੀ ਇਹੀ ਰਿਕੁਐਸਟ ਆ ਵੀ ਜਿਹੜੀ ਇਹਦੀ ਐਂਟਰੀ ਲੈਵਲ ਹੈ ਉਹ ਸਟ੍ਰਿਕਟ ਕੀਤੀ ਜਾਏ, ਜਿਹੜਾ ਘੱਟੋ ਘੱਟ 20 ਲੱਖ 25 ਲੱਖ ਦੀ ਜਿਹਦੀ ਇਨਕਮ ਟੈਕਸ ਦੀ ਰਿਟਰਨ ਹੋਏ, ਸਿਰਫ ਉਹਨੂੰ ਹੀ ਅਲਾਉ ਕੀਤਾ ਜਾਏ ਫਿਊਚਰ ਆਪਸ਼ਨ। ਇਹੀ ਜਿਹੜਾ ਬੈਸਟ ਸੋਲੂਸ਼ਨ ਮੈਨੂੰ ਲੱਗਦਾ। ਟ੍ਰਾਂਜੈਕਸ਼ਨ ਕਾਸਟ ਵਧਾਉਣਾ ਜਿਹੜਾ ਬਹੁਤਾ ਸਹੀ ਡਿਸੀਜਨ ਮੈਨੂੰ ਨਹੀਂ ਲੱਗਦਾ। ਬਾਕੀ ਜੇ ਤੁਸੀਂ ਮੇਰੇ ਵਿਚਾਰ ਨਾਲ ਸਹਿਮਤ ਹੋ ਤਾਂ ਆਪਣਾ ਕਮੈਂਟਸ ਵਿੱਚ ਆਪਣਾ ਵਿਚਾਰ ਦਿਓ। ਜੇ ਇਹਨੂੰ ਹੋਰ ਵੀ ਤੁਹਾਨੂੰ ਕੋਈ ਸੋਲੂਸ਼ਨ ਨਜ਼ਰ ਆਉਂਦਾ, ਉਹਦੇ ਬਾਰੇ ਵੀ ਗੱਲ ਕਰੋ। ਵੀਡੀਓ ਅੱਛੀ ਲੱਗਦੀ ਹੈ ਤਾਂ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜੇ ਬਹੁਤ ਅੱਛੀ ਲੱਗਦੀ ਹੈ ਤਾਂ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਵੀ ਕਰੋ ਔਰ ਪੇਜ ਨੂੰ ਲਾਈਕ ਵੀ ਕਰ ਦਿਆ ਕਰੋ। ਬਹੁਤ ਬਹੁਤ ਸ਼ੁਕਰੀਆ, thank you.